ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਕੱਟੀ ਸਮੇਤ ਆਪਾਂ ਤੁਹਾਨੂੰ ਮੈਂ ਦਿਖਾਉਣੀ ਆ ਤੋਕੜ ਗੱਭਣ ਚੈੱਕ ਪਾਸ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਪਿੰਡ ਥਾਪਾ, ਜ਼ਿਲ੍ਹਾ ਬਰਨਾਲਾ, ਰਾਏਕੋਟ ਤੋਂ ਹੈਗਾ ਬਾਰਾਂ ਤੇਰਾਂ ਕਿਲੋਮੀਟਰ ਦੇ।
ਮੋਬਾਈਲ ਨੰਬਰ ਆਪਣਾ ਜੀ।
ਬਾਹਠ ਅੱਠ ਸੌ ਦੋ ਛਿਆਲੀ ਤਿੰਨ ਪਝੱਤਰ।
ਠੀਕ ਹੈ, ਜਿਹੜੇ ਆਪਾਂ ਤੋਕੜ ਗੱਭਣ ਮੈਂ ਦੇਖਦੇ ਪਏ ਆ, ਸੂਆ ਕਿਹੜਾ ਸੂਈ ਵੀ ਆ?
ਆ ਤੀਜਾ ਸੂਆ ਵੀਰੇ।
ਤੀਜਾ ਸੂਆ ਹੁਣ ਸੂਈ ਹੋਈ ਹੈ, ਚੌਥੇ ਲਈ ਅੱਗੇ ਗੱਭਣ।
ਹਾਂ ਹਾਂ ਹਾਂ, ਚੌਥੇ ਦੀ।
ਕੈ ਮਹੀਨੇ ਦੀ ਗੱਭਣ?
ਆ ਬਸ ਵੀਰੇ ਮਹੀਨੇ ਤੋਂ ਪੰਜ ਚਾਰ ਕੁ ਦਿਨ ਉੱਪਰ ਆ।
ਠੀਕ ਹੈ, ਗੱਭਣ ਚੈੱਕ 'ਚ ਨਹੀਂ ਆਉਂਦੀ ਹਜੇ।
ਚੈੱਕ ਚ ਨਹੀਂ ਆਉਂਦੀ ਵੀਰੇ, ਟੀਕੇ ਭਰਾਇਆ ਦੋ ਦਿਨ ਪਹਿਲਾਂ, ਦਵਾਈ ਦਵਾਈ ਭਰਾ ਕੇ ਭਰਾਇਆ ਵੀ ਲੱਗਦਾ ਸਾਨੂੰ ਤਾਂ ਤਾਰ ਤੂਰ ਦਿੱਤੀ ਨਹੀਂ ਵੀ ਹੈਗੀ ਆ।
ਟੀਕਾ ਭਰਾਇਆ ਵਾ?
ਹਾਂ, ਟੀਕੇ ਭਰਾਇਆ ਵੀਰੇ ਦੋ।
ਕੈ ਮਹੀਨੇ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਚਾ ਸਾਢੇ ਕੁ ਚਾਰ ਹੋ ਗਿਆ ਵੀਰੇ।
ਠੀਕ ਹੈ, ਚਾਰ ਮਹੀਨੇ ਕੁਛ ਦਿਨ ਉੱਪਰ ਹੋਏ ਵੇ ਆ।
ਹਾਂ ਹਾਂ
ਠੀਕ ਹੈ, ਆਪਣੇ ਘਰੇ ਸੂਈ ਸੀ ਇਹ?
ਹਾਂ, ਆਪਣੇ ਘਰੇ ਹੋਈ ਵੀ ਆ, ਘਰ ਦੀ ਹੋਈ ਆ।
ਠੀਕ ਹੈ, ਬੱਚਾ ਇਹਦੇ ਪਿੱਛੇ ਆ ਗਈ ਕੱਟੀ ਹੈ ਨਾ?
ਹਾਂ, ਕੱਟੀ ਆ ਵੀਰੇ।
ਸੋ ਕੱਟੀ ਬਹੁਤ ਵਧੀਆ, ਸਾਨੂੰ ਥਣ ਦੇਖੋ ਕੱਟੀ ਦੇ ਚਾਰੇ ਆ ਤੇ ਕੱਟੀ ਵੀ ਨਾਲ ਭਲੀ ਪਲਾਈ ਆ। ਤੇ ਦੁੱਧ ਕਿੰਨਾ ਇਸ ਵਕਤ
ਦੁੱਧ ਹੋਊ ਨੌ ਕੁ ਲੀਟਰ ਹੋਊ ਵੀਰੇ।
ਬੱਚੇ ਤੇ ਮਿਲਦੀ ਹੈ?
ਹਾਂ, ਇੱਕ ਡੰਗ ਦਾ ਬੱਚੇ ਤੇ, ਇੱਕ ਡੰਗ ਟੀਕਾ ਵੀ ਉਹ ਨਹੀਂ।
ਠੀਕ ਹੈ, ਇੱਕ ਟਾਈਮ ਟੀਕੇ ਤੇ ਮਿਲਦੀ ਹੈ।
ਹਾਂ, ਟੀਕੇ ਦੇ ਵੀ ਊਂ ਬਸ ਲੱਤ ਸਾਥ ਨਹੀਂ ਮਰ, ਟੀਕਾ ਲਾ ਕੇ ਉੱਪਰ ਨਹੀਂ ਬਹਿ ਜਾਂਦੇ ਆ ਦਾਣਾ ਪਾ ਕੇ।
ਠੀਕ ਹੈ, ਚੋਣ ਚਵਾ ਦੀ ਓਕੇ ਜਮਾ?
ਹਾਂ, ਚੋਣ ਚਵਾਈ ਦੀ ਇੱਕ ਨੰਬਰ ਆ ਵੀਰੇ, ਧਾਰ ਪੋਲੀ ਆ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਸੱਤਰ ਹਜ਼ਾਰ ਆ।
ਗੁੰਜਾਇਸ਼ ਹੋ ਜੂਗੀ?
ਹਾਂ, ਕਰ ਦਾਂਗੇ ਮਾਨਤਾ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਚਾਰ ਕੁ ਮਹੀਨੇ ਸੂਈ ਵੀ, ਸ਼ਾਮ ਦਾ ਟਾਈਮ ਆ। ਸੋ ਦੇਖੋ ਬੱਚੇ ਨੇ ਮੂੰਹ ਲਾਤਾ ਸੀ, ਹੁਣ ਪਸਵਾਈ ਆਪਾਂ ਇਹ ਤੇ ਕੱਟੀ ਦੇ ਖੜਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਦੀ। ਸੋ ਦੇਖੋ ਥਣ ਲੇਵਾ, ਕੀਮਤ ਇਹਦੀ ਹੈਗੀ ਸੱਤਰ ਹਜ਼ਾਰ ਰੁਪਈਆ। ਥਣ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ, ਸੱਤਰ ਹਜ਼ਾਰ ਦੇ ਵਿੱਚ ਪਲੱਸ, ਤੇ ਕੱਟੀ ਵੀ ਨਾਲ ਆ ਜਾਵਾ ਇਹਦੇ, ਬੱਚੇ ਤੇ ਮਿਲਦੀ ਆ ਜਮਾ। ਦੁੱਧ ਨੌ ਕਿਲੋ ਆ, ਨੌ ਕਿਲੋ ਸਾਢੇ ਚਾਰ ਕਿਲੋ ਟਾਈਮ ਦਾ ਦੁੱਧ ਹਾਜ਼ਰ ਆ। ਚਾਰ ਮਹੀਨਿਆਂ ਤੋਂ ਉੱਪਰ ਦੀ ਸੂਈ ਵੀ, ਚਾਰ ਤੇ ਪੰਜ ਦੇ ਵਿਚਕਾਰ ਦੀ ਸੂਈ ਵੀ ਆ। ਸੋ ਥਣ ਹਵਾਨਾ ਦੇਖੋ, ਸ਼ਾਮ ਦਾ ਟਾਈਮ ਹੈ ਇਸ ਵਕਤ ਜਿਹੜੇ ਆਪਾਂ ਇਹ ਵੀਡੀਓ ਕਵਰ ਕਰਦੇ ਪਏ ਆ ਇਹਦੀ। ਤੀਜਾ ਸੂਆ ਜੇ ਇਹਨਾਂ ਨੂੰ ਸੂਈ ਵੀ ਆ। ਸੋ ਬਾਕੀ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰੱਸਾ ਪਿਆ, ਚੰਗੀ ਜਾਂਦੀ ਪਈ ਆ। ਤੇ ਬਾਕੀ ਕੱਦ ਕਾਠ ਦੇ ਵਿੱਚ ਜਿੰਦ ਜਾਨ ਵਾਲੀ ਝੋਟੀ ਆ, ਨਵਾਂ ਹਾਣਾ ਜਮਾ। ਤੇ ਤਾਜੀ ਥੱਲੇ ਦੁੱਧ ਕਿੰਨਾ ਸੀਗਾ ਜੀ?
ਚੌਦਾਂ ਪੰਦਰਾਂ ਦੇ ਵਿੱਚ ਸੀ ਵੀਰੇ।
ਮੰਨ ਕੇ ਜਿਹੜੇ ਚੌਦਾਂ ਲੀਟਰ ਤੇ ਟਿਕੀ ਰਹੀ ਹੈ ਜਮਾ ਤਾਜੀ ਹਨਾ।
ਹਾਂ ਹਾਂ
ਠੀਕ ਹੈ, ਤੇ ਸੱਤਰ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਕਰ ਦਾਂਗੇ ਆਪਾਂ।
ਹਾਂ, ਕਰ ਦਾਂਗੇ ਵੀਰੇ ਮਾਨਤਾ।
ਠੀਕ ਹੈ, ਆਪਾਂ ਖਾਲੀ ਮੰਨ ਕੇ ਲੈਵੇ ਬੰਦਾ ਹਨਾ।
ਹਾਂ ਹਾਂ, ਖਾਲੀ ਮੰਨ ਕੇ ਲਓ ਵੀਰੇ ਆਪਦਾ, ਵੈਸੇ ਸਾਨੂੰ ਤਸੱਲੀ ਆ ਵੀ ਰਹਿ ਗਈ, ਉਸ ਤੋਂ ਬਾਅਦ ਤਾਰ ਆਪਾਂ ਦਿੱਤਾ ਨਹੀਂ।
ਵੈਸੇ ਵੈਸੇ ਆਪਾਂ ਵੈਸੇ ਆਪਾਂ ਦਿਨ ਦੱਸ ਦਾਂਗੇ ਵੀ ਕਿੱਦੇ ਟੀਕਾ ਭਰਾਇਆ।
ਹਾਂ, ਦਿਨ ਵੀਰੇ ਡਾਕਟਰ ਤੋਂ ਪੁੱਛ ਕੇ ਦੱਸ ਦਾਂਗੇ, ਉਹਦਾ ਲਿਖ ਲਓ।
ਠੀਕ ਹੈ, ਤੇ ਆਪਣਾ ਨੰਬਰ ਬੋਲਿਓ ਦੁਬਾਰੇ।
ਬਾਹਠ ਅੱਠ ਸੌ ਦੋ ਛਿਆਲੀ ਤਿੰਨ ਪਝੱਤਰ।
ਸੋ ਕਿਸੇ ਵੀਰ ਦੇ ਤੋਕੜ ਮੈਂ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮਿਲਕ ਵੇਨ ਵਗੈਰਾ ਚੰਗੀ ਦਿਖਾਈ ਦਿੰਦੀ ਹੈ, ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।